ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਲੱਗੇ ਸੀ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ ਤੇ ਅੱਜ ਆਪਾਂ ਹੋਏ ਪਏ ਸੀ ਬਿਜੀ ਬੜੇ, ਤਾਂ ਕਰਕੇ ਅੱਜ ਵਲੌਗ ਆਪਾਂ ਲੇਟ ਸ਼ੁਰੂ ਕੀਤਾ ਆ। ਕੱਲ੍ਹ ਦਾ ਸਾਗ ਆਇਆ ਪਿਆ, ਜੱਸੀ ਲਿਆਈ ਸੀ, ਮੈਂ ਕਿਹਾ ਹੁਣ ਇਹਨੂੰ ਸਵਾਰ ਲਈਏ। ਤੇ ਅੱਜ ਆਪਾਂ ਜਿਹੜਾ ਤੁਹਾਨੂੰ ਕੱਲ੍ਹ ਸਰਪ੍ਰਾਈਜ਼ ਕਹਿੰਦੇ ਸੀਗੇ, ਅੱਜ ਸਾਡਾ ਹੋ ਗਿਆ ਰੈਡੀ। ਦਿਖਾ ਕੇ ਆ ਸੁੱਖਾ।
ਵਾਈਫਾਈ ਔਨ ਹੋ ਲਈ, ਵਾਈਫਾਈ ਹੋ ਗਈ ਔਨ, ਵਾਈਫਾਈ ਲਵਾਈ ਅੱਜ।
ਵਾਈਫਾਈ ਲਵਾ ਲਈ ਆਪਣੀ, ਲੱਗ ਗਈ ਆ। ਬੜੇ ਦਿਨਾਂ ਦੇ ਕਹਿੰਦੇ ਸੀਗੇ, ਫਿਰ ਅਸੀਂ ਲਵਾ ਹੀ ਲਈ ਹੁਣ।
ਲੋ ਜੀ ਬਈ, ਅਸੀਂ ਚੀਰ ਲਿਆ ਸੀ ਅੱਜ ਆ ਸਾਗ।
ਸਾਗ ਚੀਰ ਲਿਆ ਵਾ।
ਦੋ ਪਾਣੀ ਤਿਪਦਾ ਪਿਆ। ਅੱਜ ਵਾਈਫਾਈ ਲੱਗਣ ਦੇ ਚੱਕਰ 'ਚ ਸਾਰਾ ਵਲੋਗ ਵੀ ਲੇਟ ਹੋ ਗਿਆ, ਕੰਮ ਵੀ ਸਾਰਾ ਪਿਆ ਸੀ।
ਇਹਨੂੰ ਦੋ ਪਾਣੀ ਧੋ ਕੇ ਸਾਰਾ ਕੰਮ ਹੀ ਲੇਟ ਹੋ ਗਿਆ।
ਡਬਲ ਡਬਲ ਸਾਰਾ ਕੰਮ ਕਰਨਾ ਪਿਆ, ਝਾੜੂ ਪੋਚਾ ਵੀ ਤੇ ਭਾਂਡੇ ਵੀ। ਹੁਣ ਮੈਂ ਕਿਚਨ ਸਾਫ਼ ਕਰੀ ਜਾਂਦੀ ਹਾਂ।
ਫਿਰ ਉਹ ਭਾਈ ਆ ਗਿਆ, ਉਹਦੇ ਵਾਸਤੇ ਵੀ ਚਾਹ ਚੂਹ ਬਣਾਈ। ਭਾਂਡੇ ਲੱਗੇ ਸੀ ਮਾਂਜਣ ਉਦੋਂ ਆਪਾਂ।
ਹਾਂ।
ਤੇ
ਕਿਹਾ ਤਾਂ ਉਹਨਾਂ ਨੇ ਸ਼ਾਮ ਨੂੰ ਸੀ, ਫਿਰ ਟਾਈਮ ਨਾਲ ਹੀ ਆ ਗਿਆ।
ਹਾਂ, ਕਿਹਾ ਉਹਨੇ ਸ਼ਾਮ ਨੂੰ ਸੀਗਾ ਤਾਂ ਸਵੇਰੇ ਹੀ ਆ ਗਿਆ ਤੇ ਉਹਦਾ ਕਰਕੇ ਲੇਟ ਬਹੁਤ ਜ਼ਿਆਦਾ, ਸਾਰੇ ਕੰਮ ਨੂੰ ਲੇਟ ਹੋ ਗਏ ਗੇ।
ਹੋਰ।
ਫਿਰ ਉਹ ਵਿੱਚ ਵਿੱਚ ਕਿੱਥੇ, ਮੈਂ ਕਿਹਾ ਵੱਜ
ਸਹੀ ਹੈ, ਵਾਈਫਾਈ ਲੱਗ ਗਈ ਨਾਲੇ।
ਹੋਰ ਵਾਈਫਾਈ ਦਾ।
ਮਨਪ੍ਰੀਤ ਨੇ ਵਾਈਫਾਈ ਵੀ ਆਪਦੇ ਦੂਜਾ ਪਲੱਗ ਵੀ ਚੇਂਜ ਕਰਵਾਏ ਫਿਰ ਅਸੀਂ। ਤੇ ਹਾਂ, ਹੁਣ ਮੰਮੀ ਸਾਗ ਧਰਦੀ ਹੈ। ਮੇਰਾ ਬਸ ਰਸੋਈ 'ਚ ਪੋਚਾ ਰਹਿ ਗਿਆ, ਉਸ ਤੋਂ ਬਾਅਦ ਮੈਂ ਨਹਾਉਣਾ ਵੀ ਹੈ ਹਜੇ। 3 ਵੱਜ ਚੱਲੇ ਅੱਜ, 3 ਵੱਜ ਗਏ।
ਸਾਰਾ ਗਿੱਲਾ ਏ, ਮੈਂ ਉਦੋਂ ਹੀ ਲੈ ਕੇ ਬੈਠੀ।
ਮੈਂ ਵੀ ਬਸ ਨਹਾਵਾਂ ਤੇ ਬਸ ਰਸੋਈ 'ਚ ਪੋਚਾ ਰਹਿ ਗਿਆ।
ਦਵਾ ਫਿਰ ਮੈਂ ਨਹਾਤੀ, ਮੈਂ ਕਿਹਾ ਮਨਾ ਨਹਾ ਲੈ, ਜੇ ਇਹ ਬਹਿ ਗਈ ਨਾ ਤੇ
ਲੇਟ ਹੋ ਜੀ ਤਾਂ ਹੁਣ ਜੱਸੀ ਅੱਗ ਬਾਲਦੀ ਪਈ ਹੈ।
ਉਹ ਜੱਸੀ ਨੇ ਤੰਦੂਰੀ ਬਾਲੀ ਆ, ਉਹਦੇ 'ਚ ਹੀ ਨਾਲੇ ਰੋਟੀਆਂ ਲਾ ਲਾਂਗੇ।
ਹੋਰ ਸ਼ਾਮ ਨੂੰ।
ਸਾਗ ਰਿੱਝ ਜੂਗਾ ਤਾਂ।
ਹਾਂ, ਨਾਲੇ ਕੱਪੜੇ ਵੀ ਸਾਰੇ ਤੈਅ ਮਾਰੀ ਆਪਾਂ।
ਹੋਰ।
ਲਓ ਜੀ, ਆਪਣਾ ਆ ਗਿਆ ਪਾਰਸਲ। ਮੰਮੀ ਨੂੰ ਹੁਣੇ ਫੋਨ ਆਇਆ।
ਪਾਰਸਲ ਹੈ ਮੇਰਾ, ਆ ਲੈ ਪੈਸੇ।
ਬਹੁਤ ਵਧੀਆ।
ਕਲਰ ਮੈਨੂੰ ਬਹੁਤ ਪਸੰਦ ਸੀਗਾ, ਮੈਂ ਤਾਂ ਮੰਗਵਾਇਆ ਇਹ। ਤੇ ਸੋਹਣੀ ਆਈ ਹੈ ਜੁੱਤੀ, ਅੰਦਰੋਂ ਇੰਦਾ ਆ ਨਾ ਜਿੱਦਾਂ ਸੌਫਟ ਆ, ਜਮਾਂ ਜਮਾਂ ਕੰਫਰਟੇਬਲ ਬਹੁਤ ਆ।
ਸਟੱਫ ਵਧੀਆ ਆਂਦਾ।
ਬਹੁਤ ਸੋਹਣੀ ਆਈ ਆ।
ਅੱਜ ਆਪਣਾ ਕਿਚਨ ਹੋਇਆ ਬਹੁਤ ਲੇਟ ਸਾਫ਼, 3 ਵਜੇ। ਹੁਣ ਕਿਚਨ ਸਾਫ਼ ਕਰਤਾ ਤੇ ਹੁਣ ਆਪ ਵੀ ਨਹਾ ਨੂਹ ਲਿਆ ਤੇ ਹੁਣ ਮੰਮੀ ਕਹਿੰਦੀ ਚਾਹ ਬਣਾ ਦਿਓ, ਭੁੱਖ ਲੱਗੀ ਸੀ। ਮੈਂ ਕਿਹਾ ਚੱਲ ਚਾਹ ਬਣਾ ਦਿੰਦੀ ਹਾਂ। ਹੁਣ ਇਹਨਾਂ ਵਾਸਤੇ ਬਣਾਉਂਦੀ ਹਾਂ ਚਾਹ। ਸਵੇਰ ਦੇ ਕੰਮ ਲੱਗੇ ਹੋਏ ਸੀਗੇ ਤੇ ਹੁਣ ਥੱਕ ਗਏ ਹਾਂ ਤੇ ਭੁੱਖ ਵੀ ਲੱਗੀ ਹੈ। ਮੰਮੀ ਕਹਿੰਦੀ ਚੱਲ, ਮੈਂ ਕਿਹਾ ਮੈਂ ਚੱਲ ਚਾਹ ਬਣਾ ਦਿੰਦੀ ਹਾਂ। ਫਿਰ ਓਨਾ ਟਾਈਮ ਨੂੰ ਡੈਡ ਵੀ ਆ ਜਾਣਗੇ, ਉਹ ਵੀ ਚਾਹ ਪੀ ਲੈਣਗੇ।
ਤੇ ਆਪਾਂ ਲੱਗੇ ਆਂ ਅਦਰਕ ਹਰੀਆਂ ਮਿਰਚਾਂ ਕੁਤਰਨ। ਮੈਂ ਕਿਹਾ ਪਚਰੀ ਲਵਾਂ ਇਹਨਾਂ ਨੂੰ।
ਗ੍ਰੈਂਡ। ਮੰਮੀ ਪਤਾ ਨਹੀਂ ਕਿਹੜੀ ਭਾਸ਼ਾ ਆ। ਮੰਮੀ ਪਤਾ ਕਿਉਂ ਬਚਨ ਬੋਲਦੀ, ਸਾਡੀ ਜੱਸੀ ਨਾ ਥੋੜੀ ਜਿਹੀ ਐਵੇਂ ਬੋਲਦੀ ਤਾਂ ਕਰਕੇ।
ਜੱਸੀ ਤੇ ਰੀਸ ਲਾਉਣੀ ਆ ਮੈਂ ਤਾਂ।
ਮੈਂ ਇਹਨੂੰ ਕੂਤਰ ਦਵਾਂ, ਉਹ ਏਦਾਂ ਕਰਦੀ ਹੁੰਦੀ ਆ। ਉਹਦੀ ਰੀਸ ਲਾਹੁੰਦੀ ਆ। ਮੈਂ ਕਿਹਾ ਹਰੀਆਂ ਮਿਰਚਾਂ ਅੱਧਕਰ ਕੁਤਰ ਕੇ ਰੱਖ ਲਵਾਂ।
ਫੇਰ?
ਕੁਤਰ ਕੇ, ਕੁਤਰ ਕੇ ਕਿਹਾ ਮੈਂ, ਫੇਰ ਨਹੀਂ।
ਸਿੱਧਾ ਬੋਲ ਦੋ ਗ੍ਰਾਈਂਡ ਕਰਕੇ।
ਚੱਲ ਜੋ ਵੀ ਤੂੰ ਬੋਲੇਂਗੀ। ਤੇ ਫੇਰ ਆਪਾਂ ਲਾਉਂਦੇ ਆ ਸਾਗ ਨੂੰ ਤੜਕਾ। ਸਾਗ ਰਿੱਝੀ ਜਾਂਦਾ।
ਅੱਜ ਮੰਮੀ ਤੰਦੂਰੀ ਤੇ ਲਾਏਗੀ ਮੱਕੀ ਵਾਲੀ ਰੋਟੀ। ਮੱਕੀ ਵਾਲੀ ਰੋਟੀ ਤੰਦੂਰੀ ਤੇ ਲੱਗ ਜਾਂਦੀ?
ਮੈਂ ਲਾ ਦੇਣੀ ਆ, ਤੂੰ ਦੇਖੀਂ। ਉਹ ਓਦਾਂ ਵੀ ਤਾਂ ਹੱਥ ਨਾਲ ਹੀ ਘੜੀ ਦੀ ਆ।
ਹਾਂ, ਮਤਲਬ ਟੁੱਟਦੀ ਰਟਦੀ ਤਾਂ
ਟੁੱਟਦੀ ਨਹੀਂ ਗੀ। ਗਰਮ ਪਾਣੀ ਨਾਲ ਆਟਾ ਗੁੰਨ ਕੇ ਲਾ ਦੇਣੀ ਆ।
ਹੋਰ।
ਮੱਕੀ ਦੀਆਂ।
ਮੈਂ ਕੱਪੜੇ ਤਹਿ ਮਾਰਨੇ ਅਜੇ।
ਬਈ ਇਹਨਾਂ ਨੂੰ ਤਾਂ ਕਿਸੇ ਨੂੰ ਸ਼ੌਕ ਨਹੀਂ ਹੈਗਾ ਮੱਕੀ ਦੀ ਰੋਟੀ ਦਾ, ਬਾਜਰੇ ਦੀ ਦਾ। ਮੈਂ ਤਾਂ ਵਾਧੂ ਖਾ ਲੈਂਦੀ ਆ। ਮੈਂ ਤਾਂ ਲਾਉਂਗੀ ਆਪਦੇ ਵਾਸਤੇ ਚਾਰ ਫੁਲਕੇ ਭਾਵੇਂ ਪਕਾਵਾਂ। ਮਨਪ੍ਰੀਤ ਤਾਂ ਮੇਰਾ ਖਾ ਲੈਂਦਾ, ਉਹਨੂੰ ਜੋ ਮਰਜ਼ੀ ਦੇ ਦੋ। ਇਹਨਾਂ ਦਾ ਹੀ ਹੋ ਜਾਂਦਾ ਥੋੜਾ ਜਿਹਾ ਔਖਾ। ਤੇ ਪਾਪਾ ਨੂੰ ਪੁੱਛਾਂਗੇ, ਜੇ ਉਹਨੇ ਖਾਣੀ ਹੋਈ ਤਾਂ ਠੀਕ ਆ, ਨਾ ਹੋਈ ਤਾਂ ਫਿਰ।
ਉਹਦਾ ਲੋਕ ਲੱਗ ਜਾਂਦਾ, ਉੱਤੋਂ ਹੀ ਆਏਗਾ।
ਇਹਦਾ ਲੋਕ ਆਪੇ ਲੱਗ ਜਾਂਦਾ ਵਾ।
ਦੇ ਦਾਂ।
ਇਹਦਾ ਮੈਂ ਢੱਕਣ ਵਿੱਚ ਕੱਸ ਹੀ ਦੇਣਾ।
ਆ ਵੀ ਮੰਮੀ ਗ੍ਰਾਈਂਡ ਕਰਨੇ ਨੇ ਪਿਆਜ਼ ਵੀ। ਥੋੜੇ ਜਿਹੇ ਗ੍ਰਾਈਂਡ ਕਰਾਂਗੇ, ਬਾਰੀਕ ਹੋਇਆ ਨਹੀਂ, ਉਂਝ ਬਾਰੀਕ ਨਹੀਂ ਹੋਇਆ।
ਹਾਂ। ਮੈਂ ਬਸ ਬਾਹਰ ਲਸਣ ਲੈ ਜਾਵਾਂ।
ਆ ਮੈਨੂੰ ਦੇ ਦਿਓ, ਮੈਂ ਕਰ ਲਾਂਗੀ।
ਹੋ ਗਿਆ ਵਾ।
ਬਸ ਦੇ ਦਿਓ ਫਿਰ। ਆ ਮੈਂ ਕਰ ਲਵਾਂ, ਇਹਨੂੰ ਧੋ ਕੇ ਕਰ ਦਿੰਨੀ ਆ।
ਮਾੜਾ ਜਿਹਾ ਹੋਰ ਕਰਨਾ ਹੈ।
ਹਾਂ। ਇਹ ਤਾਂ ਤੁਸੀਂ ਕੱਢ ਲਓ ਨਾ, ਮੈਂ ਪਿਆਜ਼ ਕਰ ਲੈਂਦੀ ਆ ਫਿਰ।
ਘੋਟ ਘੋਟ ਕੇ ਤੇ ਥੋੜਾ ਤੇਰੇ ਦਾਦੀ ਨੂੰ ਘੱਲ ਦੇਵਾਂ। ਉਹਨਾਂ ਨੇ ਰੋਟੀ ਟਾਈਮ ਨਾਲ ਖਾਣੀ ਹੁੰਦੀ ਆ, ਉਹਨਾਂ ਦਾ ਕਰਕੇ ਮੈਂ ਥੋੜਾ ਟਾਈਮ ਨਾਲ ਲੱਗੀ ਘੋਟਣ।
ਲਓ ਜੀ, ਆਪਣਾ ਸਾਗ ਕਟੀਂਦਾ ਪਿਆ।
ਹੋਰ ਮੈਂ ਕਿਹਾ ਘੋਟ ਦੇਵਾਂ।
ਆਟਾ ਪਾ ਕੇ ਇਹਨੂੰ ਐਵੇਂ ਕਰਨਾ ਹੁੰਦਾ ਹੈ? ਆਟਾ ਪਾ ਕੇ ਜ਼ਰੂਰੀ ਕਰਨਾ ਹੁੰਦਾ ਕਿ ਆਟਾ ਪਾਉਣਾ ਹੀ ਹੁੰਦਾ ਹੈ? ਕਿਉਂ?
ਫਿਰ ਪਾਣੀ ਜਿਹਾ ਨਹੀਂ ਆ ਨਿਕਲਦਾ ਵਿੱਚੋਂ।
ਅੱਛਾ।
ਲੋ ਜੀ, ਆਪਾਂ ਲੱਗੇ ਆਂ ਰੋਟੀਆਂ ਪਕਾਉਣ। ਰੋਟੀਆਂ ਪਕਾ ਕੇ ਤੇ ਫਿਰ ਅੰਦਰ ਚੱਲਦੇ ਆਂ ਰੋਟੀ ਖਾ ਕੇ। ਅਜ ਦੇ ਵਲੌਗ 'ਚ ਬਸ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।